ਜਿੰਦਾ ਸ਼ਹੀਦ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਨਾਲ ਇੱਥੇ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦਾ ਅਫਸੋਸ, ਦੁੱਖ ਸਾਂਝਾ ਕਰਨ ਵਾਸਤੇ ਆਏ ਆ। ਗੁਰੂ ਸਾਹਿਬ ਕਿਰਪਾ ਕਰਨ, ਭਾਈ ਕੁਲਵੰਤ ਸਿੰਘ ਜੀ ਨੂੰ ਆਪ ਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਸਰ, ਸੁਪਰੀਮ ਕੋਰਟ ਨੇ ਪਹਿਲਾਂ ਰੋਕ ਦੇਣਾ ਸਮਾਂ ਦਿੱਤਾ, ਫਿਰ ਆਪ ਹੀ ਸਟੇ ਲਾਤਾ ਉਸ ਫੈਸਲੇ ਤੇ। ਸੋ ਕਿੱਦਾਂ ਦੇਖਦੇ ਹੋ, ਲੱਗਦਾ ਵੀ ਕਿਤੇ ਨਾ ਕਿਤੇ?
ਦੇਖੋ, ਇੱਕ ਬੜੀ ਗੱਲ ਕਲੀਅਰ ਹੈ ਜੀ ਕਿ ਚਾਹੇ ਉਹ ਕੇਂਦਰ ਦੀ ਸਰਕਾਰ ਹੈ ਔਰ ਚਾਹੇ ਉਹ ਸੂਬੇ ਦੀ ਸਰਕਾਰ ਹੈ, ਮਨੁੱਖੀ ਅਧਿਕਾਰਾਂ ਦਾ ਵੱਡਾ ਘਾਣ ਹੋ ਰਿਹਾ। ਤੀਹ ਸਾਲ ਸੀਆਰਪੀਸੀ 'ਚ ਜਾਂ ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਬਣਾਇਆ ਭਾਰਤੀ ਨਿਆਂ, ਉਹਦੇ 'ਚ ਕੋਈ ਕਾਨੂੰਨ ਇਹੋ ਜਿਹਾ ਨਹੀਂ ਕਿ ਤੀਹ ਸਾਲ ਤੁਸੀਂ ਕਿਸੇ ਨੂੰ ਨਜ਼ਰਬੰਦ ਰੱਖ ਸਕੋ। ਫਾਂਸੀ ਦੇ ਅੱਠ ਬਾਈ ਅੱਠ ਦੀ ਚੱਕੀ 'ਚ ਬੰਦ ਰੱਖਿਆ ਜੀ। ਜੇ ਡਿਫਾਲਟਰ ਬਾਬੇ ਨੂੰ, ਮੈਂ ਕਹਿੰਦਾ ਘਟੀਆ ਬਾਬੇ ਨੂੰ, ਰਾਮ ਰਹੀਮ ਨੂੰ ਇਹ ਦਸ ਦਸ ਵਾਰੀ ਕਿ ਪੰਜਾਹ ਪੰਜਾਹ ਵਾਰੀ ਪਰੋਲ ਤੇ ਲਿਆ ਸਕਦੇ ਆ, ਬਿਲਕਿਸ ਬਾਨੂ ਤੇ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦਾ ਕਤਲ ਕੀਤਾ, ਉਹਨਾਂ ਨਾਲ ਉਹ ਕੁਕਰਮ ਕੀਤਾ, ਰੇਪ ਕੀਤਾ, ਮਰਡਰ ਕੀਤਾ, ਉਹਨਾਂ ਨੂੰ ਭਾਜਪਾ ਸਨਮਾਨਿਤ ਕਰ ਸਕਦੀ ਹੈ ਔਰ ਉਹਨਾਂ ਨੂੰ ਬਾਹਰ ਲਿਆ ਸਕਦੀ ਹੈ। ਫਿਰ ਜਿਹੜਾ ਬੰਦਾ ਇਨਸਾਨੀਅਤ ਖਾਤਰ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਜਿੱਥੇ ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੋਵੇ, ਉੱਥੇ ਲੋਕਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੋਵੇ ਆਪਣੀਆਂ ਸਰਕਾਰਾਂ ਵੱਲੋਂ, ਪੰਜਾਬੀ ਨੌਜਵਾਨ ਬੱਚਿਆਂ ਨੂੰ ਝੂਠੇ ਫੇਕ ਐਨਕਾਊਂਟਰ 'ਚ ਮਾਰਿਆ ਜਾ ਰਿਹਾ ਹੋਵੇ, ਦਿੱਲੀ ਦੇਸ਼ ਦੇ ਕੋਨੇ-ਕੋਨੇ 'ਚ ਨਸਲਕੁਸ਼ੀ ਕੀਤੀ ਗਈ ਹੋਵੇ, ਜੇ ਕਿਸੇ ਨੇ ਆਪਦੀ ਆਵਾਜ਼ ਉਠਾਈ ਹੈ ਇਨਸਾਨੀਅਤ ਖਾਤਰ, ਅੱਜ ਉਹਨੂੰ ਸਿਰਫ ਇਸ ਲਈ ਪਰੋਲ ਨਹੀਂ ਮਿਲ ਰਹੀ ਕਿਉਂਕਿ ਕਿਸੇ ਨਾ ਕਿਸੇ ਉਹ ਪੋਲਿਟਿਕਸ ਦਾ ਹਿੱਸਾ ਬਣਾਇਆ ਜਾ ਰਿਹਾ। ਇਸ ਲਈ ਦੇਸ਼ ਦੀ ਸਰਕਾਰ ਨੂੰ, ਜਿਸ ਪੰਜਾਬ ਦੀ ਧਰਤੀ ਨੇ ਦੇਸ਼ ਵਾਸਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਦੇਸ਼ ਨੂੰ ਆਜ਼ਾਦੀ ਦਵਾਈ ਹੈ, ਦੇਸ਼ ਦੇ ਅਨਾਜ ਦੇ ਭੰਡਾਰ 'ਚ ਵੱਡਾ ਯੋਗਦਾਨ ਹੈ, ਜੇ ਉਹਨਾਂ ਪੰਜਾਬੀਆਂ ਦਾ ਅੱਜ ਦੇਸ਼ ਦੀ ਤੇ ਸੂਬੇ ਦੀ ਸਰਕਾਰ ਸਤਿਕਾਰ ਕਰਦੀ ਹੈ ਤੇ ਸਾਰੇ ਬੰਦੀ ਸਿੰਘਾਂ ਨੂੰ ਭਾਈ balwant singh rajoana ਸਾਹਿਬ ਤੋਂ ਸ਼ੁਰੂਆਤ ਹੋਵੇ, ਜਿਨ੍ਹਾਂ ਦੀ ਰਿਹਾਈ ਬਾਰੇ ਧੰਨ ਧੰਨ ਗੁਰੂ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਦੋ ਹਜ਼ਾਰ ਉੱਨੀ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਸੀ ਕਿ ਇਹਨਾਂ ਦੀ ਜਿਹੜੀ ਸਜ਼ਾਏ ਮੌਤ ਹੈ ਉਹਨੂੰ ਉਮਰ ਕੈਦ 'ਚ ਤਬਦੀਲ ਕਰਦਾ ਹੈ। ਸੋ ਇਹ ਬੜੀ ਜਾਇਜ਼ ਮੰਗ ਹੈ, ਲੋਕਾਂ ਦੀ ਭਾਵਨਾਵਾਂ ਇਹਦੇ ਨਾਲ ਜੁੜੀਆਂ ਨੇ ਔਰ ਸਰਕਾਰਾਂ ਨੂੰ ਦੋ ਮਾਪਦੰਡ, ਬੰਦੀ ਸਿੰਘਾਂ ਵਾਸਤੇ ਵੱਖਰਾ ਔਰ ਦੂਜਿਆਂ ਵਾਸਤੇ, ਬਾਬੇ ਵਾਸਤੇ, ਡਿਫਾਲਟਰ ਬਾਬੇ ਵਾਸਤੇ, ਕੁੱਤੇ ਬਾਬੇ ਵਾਸਤੇ ਹੋਰ ਨਹੀਂ ਰੱਖਣਾ ਚਾਹੀਦਾ।
ਸੋ ਇਕਜੁੱਟ ਰਹਿਣ ਦਾ ਸੰਦੇਸ਼ ਦੇ ਕੇ ਗਏ ਆ, ਸੋ ਲੱਗਦਾ ਹੈ ਕਿ ਅੱਜ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
ਦੇਖੋ, ਮੈਂ ਬਾਰ-ਬਾਰ ਮੈਂ ਭਾਈ ਸਾਹਿਬ ਨਾਲ ਰਿਹਾ ਜੀ ਅੰਦਰ। ਭਾਈ ਸਾਹਿਬ ਤਾਂ ਉਹਨਾਂ ਚੋਂ ਜਿਹੜਾ ਬੰਦਿਆਂ ਦਾ ਸਤਿਕਾਰ ਤਾਂ ਕਰਦੇ ਆ, ਇਨਸਾਨਾਂ ਦਾ ਸਤਿਕਾਰ ਕਰਦੇ ਆ। ਇਹ ਉਹਨਾਂ ਚੋਂ ਆ ਜਿਹੜੇ ਪੰਛੀਆਂ ਦਾ, ਜਿਹ 'ਚ ਗੁਰੂ ਨੇ ਸਵਾਸ ਭਰੇ ਨਾ, ਹਰੇਕ ਦਾ ਸਤਿਕਾਰ ਕਰਨ ਵਾਲੇ ਨੇ। ਇਸ ਲਈ ਇਹ ਜਿਹਾ ਵਧੀਆ ਇਨਸਾਨ ਜੇ ਬਾਹਰ ਆ ਕੇ ਦੇਸ਼ ਕੌਮ ਲੋਕਾਂ ਦੇ ਵਿੱਚ ਵਿਚਰੂਗਾ ਤੇ ਕੋਈ ਚੰਗਾ ਸੁਨੇਹਾ ਦਊਗਾ। ਤੀਹ ਸਾਲਾਂ 'ਚ ਉਹਨਾਂ ਨੇ ਜੇਲ੍ਹ 'ਚ, ਹੁਣ ਵੀ ਵੇਖੋ ਦੋ ਵਜੇ ਹਾਲੇ ਟਾਈਮ ਸੀ, ਆਪ ਹੀ ਆ ਕੇ ਬਹਿ ਗਏ।
ਪਹਿਲਾਂ ਚਲੇ।
ਜੇਲ੍ਹ 'ਚ ਮੈਂ ਰਿਹਾ, ਜੇਲ੍ਹ ਦਾ ਪ੍ਰਸ਼ਾਸਨ ਇਹ ਗੱਲ ਕਹਿੰਦਾ, ਕਹਿੰਦਾ ਸਾਨੂੰ ਕਦੇ ਭਾਈ ਸਾਹਿਬ ਨੂੰ ਕਹਿਣਾ ਨਹੀਂ ਪਿਆ ਕਿ ਅੰਦਰ ਚਲੇ ਜਾਓ, ਤੁਹਾਡਾ ਟਾਈਮ ਹੋ ਗਿਆ। ਇਸ ਲਈ ਇਸ ਗੱਲ ਦਾ ਸਾਡੀਆਂ ਭਾਵਨਾਵਾਂ ਜੁੜੀਆਂ ਨੇ ਭਾਈ। ਔਰ ਅਕਾਲ ਤਖਤ ਸਾਹਿਬ 'ਚ ਜੋ ਕੁਝ ਉਸ ਵੇਲੇ ਕਾਂਗਰਸ ਦੀ ਹਕੂਮਤ ਨੇ ਕਰਾਇਆ, ਜੋ ਬੁੱਚੜ ਬੇਅੰਤ ਸਿੰਘ ਨੇ ਕਰਾਇਆ, ਉਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ। ਇਸ ਲਈ ਇਸ ਗੱਲ ਨੂੰ ਸਾਰੀ ਨੂੰ ਸਮਝਣਾ ਚਾਹੀਦਾ ਕਿ ਬੰਦੀ ਸਿੰਘ ਹੈ ਕੌਣ। ਤੀਹ ਤੀਹ ਸਾਲ ਦੀ ਸਜ਼ਾ, ਕਾਨੂੰਨ ਹੀ ਨਹੀਂ ਕੋਈ।